ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਪੰਜਾਬ ਦੇ ਹੜ੍ਹ ਪੀੜਤਾਂ ਲੋਕਾਂ ਦੀ ਪੰਜਾਬ ਦੇ ਕਈ ਲੋਕਾਂ ਨੇ ਮਦਦ ਕੀਤੀ ਹੈ, ਜਿਵੇਂ ਰਾ- ਰਾਜਨੀਤਿਕ ਲੀਡਰਾਂ ਨੇ ਮਦਦ ਕੀਤੀ ਹੈ, ਐਨ ਡੀ ਆਰ ਐਫ ਟੀਮਾਂ ਨੇ ਮਦਦ ਕੀਤੀ ਹੈ, ਆਰਮੀ ਨੇ ਮਦਦ ਕੀਤੀ ਹੈ, ਉੱਥੇ ਆਪਣੇ ਸਿੰਗਰ ਭਰਾਵਾਂ ਨੇ ਵੀ ਬਹੁਤ ਮੰਨ ਕੇ ਚੱਲੋ ਹੜ੍ਹ ਪੀੜਤਾਂ ਵਾਸਤੇ ਮਦਦ ਕੀਤੀ ਹੈ ਅਤੇ ਐਲਾਨ ਕੀਤੇ ਹੈ ਅਤੇ ਗਰਾਊਂਡ ਲੈਵਲ 'ਤੇ ਜਾ ਕੇ ਸੇਵਾ ਵੀ ਕਰ ਰਹੇ ਨੇ ਆਪਣੇ ਸਿੰਗਰ ਵੀਰ। ਬਹੁਤ ਸਾਰੇ ਸਿੰਗਰ ਵੀਰਾਂ ਨੇ ਪੰਜਾਬ ਦੇ ਹੜ੍ਹ ਪੀੜਤਾਂ ਵਾਸਤੇ ਬਹੁਤ ਸਾਰੇ ਐਲਾਨ ਕੀਤੇ ਨੇ ਅਤੇ ਆਪਾਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਸਿੰਗਰਾਂ ਦਾ, ਜਿਨ੍ਹਾਂ ਨੇ ਆਪਣੇ ਭਰਾਵਾਂ ਨਾਲ ਆ ਕੇ ਖੜ੍ਹੇ, ਕਿਉਂਕਿ ਪੰਜਾਬ ਦੇ ਪੁੱਤ ਹੀ ਪੰਜਾਬ ਨਾਲ ਖੜ੍ਹਦੇ ਨੇ। ਜਦੋਂ ਵੀ ਕੋਈ ਪੰਜਾਬ 'ਤੇ ਮੁਸੀਬਤ ਆਉਂਦੀ ਹੈ ਤਾਂ ਪੰਜਾਬ ਦੇ ਪੁੱਤ ਹੀ ਸਭ ਤੋਂ ਪਹਿਲਾਂ ਆਪਣੇ ਪੰਜਾਬ ਨਾਲ ਖੜ੍ਹਦੇ ਨੇ ਅਤੇ ਹੱਕ ਵੀ ਬਣਦਾ ਪੰਜਾਬ ਨਾਲ ਖੜ੍ਹਨ ਦਾ, ਕਿਉਂਕਿ ਇਹ ਉਹ ਪੰਜਾਬ ਹੈ, ਇਹ ਉਹ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਨ੍ਹਾਂ ਨੇ ਜਾ ਕੇ ਪੂਰੇ ਭਾਰਤ 'ਚ ਜਿੱਥੇ ਵੀ ਕੋਈ ਹੜ੍ਹ ਆਉਂਦੇ ਆ ਜਾਂ ਕੋਈ ਹੋਰ ਕਰੋਪੀ ਆਉਂਦੀ ਹੈ ਕੁਦਰਤੀ, ਜਾ ਕੇ ਆਪਣੇ ਲੰਗਰ ਲਾਉਂਦੇ ਆ ਅਤੇ ਸੇਵਾ ਕਰਦੇ ਆ ਅਤੇ ਉਹਨਾਂ ਦੀ ਮਦਦ ਕਰਦੇ ਆ। ਅਤੇ ਅੱਜ ਜਦੋਂ ਪੰਜਾਬ 'ਤੇ ਮੁਸੀਬਤ ਆਈ ਹੈ ਤਾਂ ਪੰਜਾਬ ਨਾਲ ਹੋਰ ਕੋਈ ਖੜ੍ਹੇ ਨਾ ਖੜ੍ਹੇ, ਪੰਜਾਬ ਦੇ ਪੁੱਤ ਜ਼ਰੂਰ ਖੜ੍ਹੇ ਨੇ। ਸਾਰੇ ਸਿੰਗਰਾਂ ਨੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਇਆ ਮਦਦ ਕਰਨ ਦੇ ਵਿੱਚ ਅਤੇ ਐਲਾਨ ਕੀਤੇ ਵੱਡੇ ਵੱਡੇ, ਕਿਉਂਕਿ ਜਦੋਂ ਵੀ ਪਾਣੀ ਥੱਲੇ ਉਤਰੂਗਾ ਉਦੋਂ ਉਹਨਾਂ ਦੇ ਘਰ ਪਵਾਏ ਜਾਣਗੇ ਅਤੇ ਉਹਨਾਂ ਦੀ ਮਦਦ ਕੀਤੀ ਜਾਊਗੀ, ਜੋ ਵੀ ਸੰਭਵ ਮਦਦ ਹੋਈ, ਕਿਉਂਕਿ ਹੁਣ ਇਸ ਟਾਈਮ ਪਾਣੀ ਬਹੁਤ ਹੈ। ਹੁਣ ਚਲੋ ਉਹਨਾਂ ਤੱਕ ਭੋਜਨ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਅਤੇ ਉਤਰ ਜਾਂਦਾ ਥੱਲੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਰੁੜ ਗਏ ਅਤੇ ਬਹੁਤ ਸਾਰੇ ਲੋਕਾਂ ਦਾ ਸਮਾਨ ਦਾ ਨੁਕਸਾਨ ਹੋ ਗਿਆ, ਪਸ਼ੂਆਂ ਦਾ ਨੁਕਸਾਨ ਹੋ ਗਿਆ, ਫਸਲ ਦਾ ਨੁਕਸਾਨ ਹੋ ਗਿਆ। ਅਤੇ ਹੁਣ ਉਹ ਜੇ ਆਪਾਂ ਸੋਚੀਏ ਕਿ ਇਹਦੀ ਭਰਪਾਈ ਇਹਦੀ ਭਰਪਾਈ ਤਾਂ ਕਦੇ ਨਹੀਂ ਹੋ ਸਕਦੀ, ਪਰ ਉਹਨਾਂ ਦੀ ਮਦਦ ਜਿੰਨੀ ਵੀ ਹੋ ਸਕਦੀ ਹੈ ਵੱਧ ਚੜ੍ਹ ਕੇ ਪੰਜਾਬ ਦੇ ਪੁੱਤ ਕਰ ਰਹੇ ਨੇ ਅਤੇ ਕਰਨਗੇ। ਜਦੋਂ ਪਾਣੀ ਉਤਰੂਗਾ ਉਹਨਾਂ ਦੇ ਘਰ ਪਵਾਏ ਜਾਣਗੇ ਅਤੇ ਉਹਨਾਂ ਦੇ ਮੰਨ ਕੇ ਚੱਲੋ ਜੋ ਵੀ ਪਸ਼ੂਆਂ ਦੀ ਜਾਂ ਫਸਲ ਦੀ ਕੋਈ ਵੀ ਮੰਨ ਲਓ ਨੁਕਸਾਨ ਹੋਇਆ ਤਾਂ ਉਹਦਾ ਉਹਦਾ ਨੁਕਸਾਨ ਵੀ ਚਲੋ ਆਪਣੇ ਸਿੰਗਰ ਵੀਰ ਅਤੇ ਹੋਰ ਪੰਜਾਬ ਦੇ ਰਾਜਨੀਤਿਕ ਲੀਡਰ ਲਾ ਲਓ, ਹੈ ਨਾ, ਐਨ ਜੀ ਓ ਲਾ ਲਓ ਪੰਜਾਬ ਦੀਆਂ ਅਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ ਜੋ ਕਿ ਪੰਜਾਬ ਦੇ ਲੋਕਾਂ ਦਾ ਲੋਕਾਂ ਦੀ ਮਦਦ ਕਰਨਗੇ ਜੋ ਵੀ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ। ਅਤੇ ਪਰਮਾਤਮਾ ਕਰੇ ਇਹ ਹਾਲਾਤ ਜਲਦੀ ਤੋਂ ਜਲਦੀ ਠੀਕ ਹੋਣ ਅਤੇ ਸਾਰੇ ਸੁੱਖ ਸ਼ਾਂਤੀ ਨਾਲ ਆਪਣੇ ਆਪਣੇ ਘਰਾਂ ਵਿੱਚ ਪਹਿਲਾਂ ਤਰ੍ਹਾਂ ਵਸਣ। ਚਲੋ ਹੁਣ ਕੁਦਰਤ ਦੀ ਮਾਰ ਹੈ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਹੜ੍ਹ ਆ ਗਏ ਪੰਜਾਬ 'ਚ, ਹੈ ਨਾ, ਆਪਣੇ ਜੋ ਪੰਜਾਬ ਦੇ ਕਈ ਇਲਾਕੇ, ਕਈ ਜ਼ਿਲ੍ਹੇ ਪੰਜਾਬ ਦੇ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਗਏ ਅਤੇ ਬਹੁਤ ਨੁਕਸਾਨ ਹੋ ਗਿਆ। ਅਤੇ ਸਾਰਿਆਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਵੀ ਹੈਲਪ ਕੀਤੀ ਹੈ ਪੰਜਾਬ ਦੇ, ਚਲੋ ਰਾਜਨੀਤਿਕ ਲੀਡਰਾਂ ਨੇ ਲਾ ਲਓ, ਸੋਸ਼ਲ ਮੀਡੀਆ ਵਾਲੇ ਵਰਕਰਾਂ ਨੇ ਲਾ ਲਓ ਅਤੇ ਐਨ ਜੀ ਓ ਲਾ ਲਓ, ਆਰਮੀ ਲਾ ਲਓ, ਪੰਜਾਬ ਦੇ ਹੈ ਨਾ ਬਹੁਤ ਸਾਰੀਆਂ ਸੰਸਥਾਵਾਂ ਨੇ ਅਤੇ ਸਿੰਗਰ ਵੀਰਾਂ ਦਾ ਵੀ ਸਭ ਤੋਂ ਵੱਧ ਸਹਿਯੋਗ ਹੈ ਅਤੇ ਯੋਗਦਾਨ ਹੈ ਸੇਵਾ ਕਰਨ ਦੇ ਵਿੱਚ। ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਦੋਂ ਵੀ ਪੰਜਾਬ 'ਤੇ ਮੁਸੀਬਤ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਦੇ ਪੁੱਤ ਇਸੇ ਤਰ੍ਹਾਂ ਖੜ੍ਹਦੇ ਰਹਿਣ। ਅਤੇ ਜੋ ਪੰਜਾਬ ਦੇ ਆਪਣੇ ਸਿੱਖ ਨੇ, ਗੁਰੂ ਦੇ ਸਿੰਘ ਨੇ, ਉਹਨਾਂ ਨੇ ਬਹੁਤ ਹੀ ਜ਼ਿਆਦਾ ਮਦਦ ਕੀਤੀ। ਹੜ੍ਹ ਦੇ ਵਿੱਚ ਜਾ ਕੇ ਗਲ ਗਲ ਤੱਕ ਪਾਣੀ ਆਉਂਦਾ ਸੀਗਾ, ਜਿੱਥੇ ਜਿਸ ਜਿਹਦਾ ਵੜਨ ਨੂੰ ਜੀਅ ਨਹੀਂ ਕਰਦਾ, ਉੱਥੇ ਜਾ ਕੇ ਗੁਰੂ ਦੇ ਸਿੰਘਾਂ ਨੇ, ਆਪਣੇ ਸਿੱਖ ਵੀਰਾਂ ਨੇ ਬਹੁਤ ਮਦਦ ਕੀਤੀ, ਲੋਕਾਂ ਨੂੰ ਹੜ੍ਹਾਂ 'ਚੋਂ ਕੱਢਿਆ, ਉਹਨਾਂ ਦੇ ਪਰਿਵਾਰਾਂ ਨੂੰ ਕੱਢਿਆ ਅਤੇ ਉਹਨਾਂ ਤੱਕ ਭੋਜਨ ਪਹੁੰਚਾਇਆ। ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਲਾਈਕ ਕਰ ਦਿਓ।